ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੜ ਯੋਧਾ ਬਹੁ ਪਰਉਪਕਾਰੀ। ਛੇਵੇਂ ਨਾਨਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਸ਼ਮੀਰ ਦੀ ਧਰਤੀ ਤੇ ਪਹੁੰਚੇ। ਸਿੱਖ ਸੰਗਤਾਂ ਨੂੰ ਪਤਾ ਲੱਗਿਆ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਕਸ਼ਮੀਰ ਦੀ ਧਰਤੀ ਤੇ ਆ ਗਏ ਆ। ਕਸ਼ਮੀਰ ਦੇ ਲੋਕਾਂ ਨੇ ਗੁਰੂ ਸਾਹਿਬ ਮਹਾਰਾਜ ਦੀ ਆਮਦ ਵਿੱਚ ਆਉਣਾ ਇਹ ਲਫ਼ਜ਼ ਪੜ੍ਹਿਆ ਹੋਏਗਾ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ, ਹਰ ਗਾਓ ਮੰਗਲ ਨਿਤ ਸਖੀਐ, ਸੋਗ ਦੁਖ ਨਾ ਵਿਆਪਾਏ, ਗੁਰ ਚਰਨ ਲਾਗੇ ਦਿਨ ਸੁਭਾਗੇ, ਆਪਣਾ ਪਿਰ ਜਾਪਾਏ, ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ, ਕਹੈ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗੋ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਸ਼ਮੀਰ ਦੀ ਧਰਤੀ ਤੇ ਪਹੁੰਚੇ। ਇੱਕ ਸਿੱਖ ਆਇਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ, ਉਹਦਾ ਨਾਮ ਇਤਿਹਾਸ ਦੇ ਪੰਨੇ ਵਿੱਚ ਭਾਈ ਮਾਧੋ ਕਰਕੇ ਲਿਖਿਆ ਹੈ। ਮਾਧੋ ਲਫ਼ਜ਼ ਗੁਰੂ ਗ੍ਰੰਥ ਸਾਹਿਬ ਬਾਣੀ ਵਿੱਚ ਵੀ ਅਸੀਂ ਪੜ੍ਹਦੇ ਹਾਂ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਖੈਰ ਗੱਲ ਕਰਾਂਗਾ, ਗੁਰੂ ਸਾਹਿਬ ਦੇ ਚਰਨਾਂ ਵਿੱਚ ਕਹਿੰਦਾ ਪਾਤਸ਼ਾਹ ਜੀ ਮੇਰੇ ਘਰ ਆਓ। ਪਾਤਸ਼ਾਹ ਨੇ ਤਿਆਰੀ ਕਰ ਲਈ, ਘੋੜੇ ਤੇ ਮਾਰੀ ਹੈ ਪਲਾਕੀ। ਕੁਝ ਗੁਰੂ ਕੇ ਸਿੱਖ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਸਮੇਤ ਭਾਈ ਮਾਧੋ ਜੀ ਦੇ ਘਰ ਪਹੁੰਚ ਗਏ। ਜਦੋਂ ਭਾਈ ਮਾਧੋ ਦੇ ਘਰ ਪਹੁੰਚੇ ਤੇ ਉਹਦੀ ਇੱਕ ਮਾਂ ਵਾ, ਮਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਕਰਦੀ ਕਰਦੀ ਇੰਨੀ ਵਿਆਕੁਲ ਹੋ ਗਈ, ਉਹ ਸ਼ਬਦਾਂ ਦੀ ਹੇਰ ਫੇਰ ਖਾ ਗਈ। ਸ਼ਬਦਾਂ ਦੀ ਹੇਰ ਫੇਰ ਇਹ ਖਾ ਗਈ, ਕਹਿਣਾ ਤੇ ਉਹਨੂੰ ਇਹ ਚਾਹੀਦਾ ਸੀ ਪਾਤਸ਼ਾਹ ਮੈਂ ਪਾਪੀ, ਹੁਣ ਤੁਸੀਂ ਬੋਲੋ ਮੈਂ ਪਾਪੀ ਤੂੰ ਬਖਸ਼ਣਹਾਰ। ਲਫ਼ਜ਼ ਕਹਿੰਦੀ ਕਹਿੰਦੀ ਜ਼ਬਾਨ ਪਲਟੀ ਗਈ, ਕਹਿੰਦੀ ਐ ਮੈਂ ਪਾਪੀ ਤੂੰ ਬਖਸ਼ਣਹਾਰ, ਮੈਂ ਪਾਪੀ ਤੂੰ ਬਖਸ਼ਣਹਾਰ। ਇੰਨੀ ਪਿਆਰ ਵਿੱਚ ਭਿੱਜੀ ਤੇ ਲਫ਼ਜ਼ ਉਲਟ ਹੋ ਗਿਆ ਵੀ ਤੂੰ ਪਾਪੀ ਮੈਂ ਬਖਸ਼ਣਹਾਰ। ਗੁਰੂ ਹਰਗੋਬਿੰਦ ਸਾਹਿਬ ਨੂੰ ਇਹ ਸ਼ਬਦ ਕਹੀ ਜਾਂਦੀ ਹੈ, ਤੂੰ ਪਾਪੀ ਮੈਂ ਬਖਸ਼ਣਹਾਰ, ਤੂੰ ਪਾਪੀ ਮੈਂ ਬਖਸ਼ਣਹਾਰ, ਤੂੰ ਪਾਪੀ ਮੈਂ ਬਖਸ਼ਣਹਾਰ। ਮਾਧੋ ਨੂੰ ਇਸ ਗੱਲ ਦਾ ਗੁੱਸਾ ਆ ਗਿਆ, ਕਹਿਣ ਲੱਗਾ ਹੱਦ ਹੋ ਗਈ, ਤੇਰੇ ਘਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਏ ਹੋਣ, ਮੀਰੀ ਪੀਰੀ ਦੇ ਮਾਲਕ ਆਏ ਹੋਣ ਤੇ ਹੱਦ। ਇੱਕ ਗੱਲ ਹੋਰ ਮੈਂ ਕਹਿੰਦਾ ਜਾਵਾਂ, ਬੜੀ ਬਰੀਕੀ ਨਾਲ ਗੱਲ ਸੁਣਿਓ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਸ਼ਖਸੀਅਤ ਦੇਖਦੇ ਆ ਨਾ, ਆਪਾਂ ਤੇ ਬਹੁਤ ਥੱਲੇ ਪੈ ਜਾਂਦੇ ਆ, ਆਪਾਂ ਤੇ ਬਹੁਤ ਨੀਵੇਂ ਹੋ ਜਾਂਦੇ ਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸਾਢੇ ਤਿੰਨ ਕੁਇੰਟਲ ਦਾ ਭਾਰ ਸੀਗਾ ਉਹਨਾਂ ਦੇ ਸਰੀਰ ਦਾ। ਉਹਨਾਂ ਕੋਲ ਦੋ ਘੋੜੇ ਸਨ, ਭੁੱਲਦਾ ਨਾ ਹੋਵਾਂਗੇ, ਤੇ ਇੱਕ ਦਿਲਬਾਗ ਤੇ ਇੱਕ ਗੁਲਾਬ। ਵਿਦਵਾਨ ਕਹਿੰਦੇ ਵੀ ਦਸ ਮਿੰਟ ਤੋਂ ਵੱਧ ਭਾਰ ਜਿਹੜਾ ਘੋੜਾ ਝੱਲਦਾ ਨਹੀਂ ਸੀਗਾ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਘੋੜੇ ਤੇ ਬੈਠਦੇ ਸਨ, ਦਸ ਮਿੰਟ ਬੈਠਣਾ, ਜਿਵੇਂ ਬੰਦੇ ਨੂੰ ਪਸੀਨਾ ਆ ਜਾਂਦਾ ਨਾ, ਤੁਸੀਂ ਯਕੀਨ ਕਰਕੇ ਜਿਹੜੇ ਘੋੜੇ ਨੂੰ ਪਸੀਨਾ ਆ ਜਾਂਦਾ ਸੀ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਫੇਰ ਪਲਾਕੀ ਮਾਰ ਕੇ ਦੂਸਰੇ ਘੋੜੇ ਤੇ ਬਹਿੰਦੇ। ਜ਼ਿਆਦਾ ਗੁਰੂ ਸਾਹਿਬ ਜੀ ਕਈ ਵਾਰੀ ਤੁਰ ਕੇ ਸਫ਼ਰ ਕਰਦੇ, ਕਿਉਂਕਿ ਜਾਨਵਰਾਂ ਦਾ ਵੀ ਖਿਆਲ ਰੱਖਦੇ ਨੇ। ਮੈਂ ਜਿਹੜੀ ਗੱਲ ਰੱਖਣ ਲੱਗਿਆ ਵਾਂ, ਇਹ ਹੈ ਮੇਰੇ ਗੁਰੂ ਹਰਗੋਬਿੰਦ ਹਰਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਸ਼ਖਸੀਅਤ। ਐਵੇਂ ਨਹੀਂ ਐਵੇਂ ਨਹੀਂ ਇਤਿਹਾਸ ਦੇ ਪੰਨਿਆਂ ਤੇ ਪੜ੍ਹਦੇ ਕਿ ਗੁਰੂ ਕੇ ਸਿੱਖਾਂ ਨੇ ਆਪਣੇ ਮੂੰਹ ਤੇ ਕਾਲਖ ਲਾ ਲਈ, ਗੁਰੂ ਵੱਲ ਉਹਨਾਂ ਨੇ ਪਿੱਠ ਕਰ ਲਈ। ਕਾਲਖ ਇਸ ਕਰਕੇ ਲਾ ਲਈ ਕਿ ਪਾਤਸ਼ਾਹ ਤੇਰੀ ਸ਼ਖਸੀਅਤ, ਤੇਰਾ ਘਰ ਬੜਾ ਵਡਮੁੱਲਾ ਹੈ, ਅਸੀਂ ਨਹੀਂ ਚਾਹੁੰਦੇ ਕਿ ਤੇਰੇ ਘਰ ਨੂੰ ਜਾਂ ਤੁਹਾਨੂੰ ਸਤਿਗੁਰੂ ਕਿਸੇ ਨਜ਼ਰ ਲੱਗ ਜਾਏ। ਗੱਲ ਨੇੜੇ ਲਾਉਣ ਲੱਗਿਆ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਗਏ ਨੇ। ਮਾਧੋ ਦੀ ਮਾਂ ਇਹ ਲਫ਼ਜ਼ ਬੋਲਦੀ ਹੈ, ਤੂੰ ਪਾਪੀ ਮੈਂ ਬਖਸ਼ਣਹਾਰ, ਤੂੰ ਪਾਪੀ ਮੈਂ ਬਖਸ਼ਣਹਾਰ। ਮਾਧੋ ਨੇ ਆਪਣੀ ਮਾਂ ਨੂੰ ਥੋੜਾ ਜਿਹਾ ਘੂਰਿਆ, ਕਹਿਣ ਲੱਗਾ, ਮਾਂ ਤੇਰੇ ਘਰ ਗੁਰੂ ਸਾਹਿਬ ਆਏ ਤੇ ਤੂੰ ਇਹ ਲਫ਼ਜ਼ ਬੋਲਦੀ ਫਿਰਦੀ ਹੈ ਵੀ ਤੂੰ ਪਾਪੀ ਮੈਂ ਬਖਸ਼ਣਹਾਰ। ਕਹਿ ਕਿ ਮੈਂ ਪਾਪੀ ਤੂੰ ਬਖਸ਼ਣਹਾਰ। ਉਹ ਫਿਰ ਆਪਣੇ ਵੱਲੋਂ ਕਹਿਣਾ ਤੇ ਇਹ ਚਾਹੁੰਦੀ ਹੈ ਵੀ ਮੈਂ ਪਾਪੀ ਤੂੰ ਬਖਸ਼ਣਹਾਰ। ਆਖਰਕਾਰ ਲਫ਼ਜ਼ਾਂ ਦਾ ਫਿਰ ਉਹੀ ਹੇਰ ਫੇਰ ਹੋ ਗਿਆ। ਯਕੀਨ ਕਰਕੇ ਜਾਣਿਓ, ਗੁਰੂ ਹਰਗੋਬਿੰਦ ਸਾਹਿਬ ਨੇ ਭਾਈ ਮਾਧੋ ਨੂੰ ਆਵਾਜ਼ ਮਾਰੀ, ਕੋਲ ਬਿਠਾਇਆ, ਗਲਵੱਕੜੀ ਪਾ ਕੇ ਆਖਿਆ, ਕਹਿਣ ਲੱਗੇ, ਮਾਧੋ ਤੇਰੀ ਮਾਂ ਕੋਈ ਵੀ ਗਲਤ ਨਹੀਂ ਬੋਲਦੀਗੀ, ਇਹ ਕਹਿਣਾ ਤੇ ਇਹ ਚਾਹੁੰਦੀ ਹੈ ਗੁਰੂ ਹਰਗੋਬਿੰਦ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀਓ ਤੁਸੀਂ ਬਖਸ਼ਣਹਾਰ ਹੋ ਤੇ ਮੈਂ ਪਾਪੀ ਹੈ, ਕੋਈ ਗੱਲ ਨਹੀਂ, ਮੈਂ ਸ਼ਬਦਾਂ ਦਾ ਮੁਥਾਜ ਨਹੀਂ ਹੈ, ਸ਼ਬਦਾਂ ਦਾ ਮੁਥਾਜ ਨਹੀਂ ਹੈ, ਭਾਵਨਾ ਦੀ ਗੱਲ ਹੈ। ਭਾਵਨਾ ਤੇਰੀ ਮਾਂ ਦੀ ਤਾਂ ਇਹ ਕਹਿੰਦੀ ਹੈ, ਗੁਰੂ ਸਾਹਿਬ ਜੀ ਮੇਰੇ ਘਰ ਆਇਓ, ਮੇਰਾ ਜੀਵਨ ਪਾਪੀ ਨਾਲ ਭਰਿਆ ਹੋਇਆ ਹੈ, ਮੇਰਾ ਜੀਵਨ ਪਾਪ ਨਾਲ ਭਰਿਆ ਹੋਇਆ ਹੈ, ਪਰ ਮੇਰੇ ਪਾਤਸ਼ਾਹ ਜੀ ਤੁਸੀਂ ਪੁੰਨੀ ਹੋ, ਤੁਸੀਂ ਦਇਆਵਾਨ ਹੋ। ਮੇਰੇ ਸਤਿਗੁਰੂ ਨੇ ਭਾਈ ਮਾਧੋ ਨੂੰ ਸੀਨੇ ਨਾਲ ਲਾ ਕੇ ਆਖਿਆ, ਗੁਰੂ ਕਦੇ ਇਹਨਾਂ ਸ਼ਬਦਾਂ ਵੱਲ ਨਹੀਂ ਵੇਖਦਾ। ਦੁਨੀਆ ਦੇ ਲੋਕ ਸ਼ਬਦਾਂ ਦੇ ਮੁਥਾਜ ਹੋ ਸਕਦੇ ਐ, ਪਰ ਯਕੀਨ ਕਰਕੇ ਜਾਣਿਓ ਗੁਰੂ ਕਦੇ ਕਿਸੇ ਸ਼ਬਦਾਂ ਦਾ ਮੁਥਾਜ ਨਹੀਂ ਹੋ ਸਕਦਾ। ਆਖੋ ਸਤਨਾਮ ਸ਼੍ਰੀ, ਯਕੀਨ ਕਰਕੇ ਜਾਣਿਓ।